ਬਾਪੂ ਜੀ, ਵਾਂਢੇ ਵੂੰਡੇ ਚੱਲੇ ਜੀ ਕਿਤੇ?
ਆਹੋ ਪੁੱਤ।
ਪੁੱਤ, ਚਲਾ ਲਾ ਗੱਡੀ।
ਉਹ ਗੱਡੀ ਤੇ ਮੈਂ ਚਲਾ ਲੂੰਗਾ।
ਤੂੰ ਕਿੱਥੇ ਕੁ ਤੱਕ ਜਾਣਾ ਵਾ?
ਉਹ ਮੈਂ ਕਿਹਾ ਜਿੱਥੇ ਤੂੰ ਜਾਣਾ ਮੈਂ ਛੱਡ ਆਉਣਾ ਤੁਹਾਨੂੰ।
ਪੁੱਤ ਨਹੀਂ, ਕੋਈ ਨਹੀਂ, ਤੂੰ ਸਾਨੂੰ ਅੱਡੇ ਤੇ ਤਾਰ ਦੀਂ, ਅੱਡੇ ਤੋਂ ਆਪੇ ਹੀ ਚੱਲ ਜਾਂਗੇ ਗਾਂਹ।
ਉਹ ਫਿਰ ਵੀ ਤੁਹਾਡੀ ਕੋਈ ਮੰਜ਼ਿਲ ਤੇ ਹੋਊਗੀ।
ਮੰਜ਼ਿਲ ਪੁੱਤ ਸਾਡੀ ਮੁੱਕ ਗਈ ਆ, ਸਾਡੀ ਮੰਜ਼ਿਲ ਨਹੀਂ ਹੈਗੀ ਹੁਣ।
ਵੇਖ ਕਿਦਾਂ ਜਲੂਸ ਕੱਢਣ ਡੇ ਸਾਡਾ ਇਹ।
ਹੁਣ ਤੇ ਬਸ ਖਤਮ ਆ ਕੰਮ।
ਪੁੱਤ। ਇਹ ਆ, ਸਾਡੇ ਮੁੰਡੇ ਸਾਨੂੰ ਪੁੱਛਦੇ ਨਹੀਂ, ਆਪਣੀਆਂ ਘਰ ਦੀਆਂ ਪਿੱਛੇ ਲੱਗ ਗਏ ਆ। ਬਸ ਉਹਨਾਂ ਦੀ ਗੱਲ ਸੁਣਦੇ ਆ, ਉਹ ਜਿੱਦਾਂ ਨਾਚ ਨਚਾਉਂਦੀਆਂ ਉਦਾਂ ਨੱਚੀ ਜਾਂਦੇ ਆ।
ਅੱਛਾ ਅੱਛਾ।
ਹਾਂ।
ਤੁਸੀਂ ਫਿਰ ਨਹੁੰਆਂ ਤੋਂ ਦੁਖੀ ਹੋ।
ਮੈਂ ਨੋ ਪੁੱਤ, ਇਹੀ ਗੱਲ ਹੀ ਆ ਪੁੱਤ, ਸਾਡੇ ਕੋਲ ਸਭ ਕੁਝ ਅਸੀਂ ਉਹਨਾਂ ਨੂੰ ਦੇਤਾ ਤੇ ਸਾਨੂੰ ਇਹ ਆ ਵੀ ਅਸੀਂ ਜਿੱਦਾਂ ਲੋਕੀ ਕਬਾੜ ਨਹੀਂ ਸੁੱਟ ਦਿੰਦੇ ਕਿਤੇ ਨੁੱਕਰੇ, ਉਹ ਕਬਾੜ ਵਾਂਗੂ ਸੁੱਟ ਦਿੱਤਾ ਉਹਨਾਂ ਨੇ ਸਾਨੂੰ।
ਸੁਣੋ ਮੇਰੀ ਗੱਲ। ਸੁਣੋ ਮੇਰੀ ਗੱਲ।
ਹਾਂ।
ਬੰਦਿਆਂ ਵਰਗੇ ਬੰਦੇ, ਆਵਾਜ਼ਾਂ ਵਰਗੀਆਂ ਆਵਾਜ਼ਾਂ।
ਹਾਂ।
ਆਵਾਜ਼ ਐਦਾਂ ਗੂੰਜਣ ਡਈ ਕੰਨਾਂ ਦੇ ਵਿੱਚ, ਜਿੱਦਾਂ ਨਾ ਜਾਣੀ ਪਹਿਚਾਣੀ ਜੀ ਹੁੰਦੀ ਆ।
ਹਾਂ। ਦਵਿੰਦਰ।
ਬੰਦਿਆਂ ਵਰਗੇ ਬੰਦੇ।
ਉਹ ਬੰਦਿਆਂ ਵਰਗੇ ਬੰਦੇ ਹੁੰਦੇ ਆ। ਉਹ ਪਰਮਾਤਮਾ ਦੀਆਂ ਖੇਡਾਂ।
ਚਲੋ ਇਹਦਾ ਭਲਾ ਹੋਵੇ ਵਿਚਾਰੇ ਦਾ।
ਹਾਂ, ਮਹਾਰਾਜ ਮਹਾਰਾਜ ਪੁੱਤ ਤੇਰੀ ਵੱਡੀ ਵੱਡੀ ਉਮਰ ਕਰੇ।
ਬਾਪੂ, ਜ਼ਿਆਦਾ ਜ਼ਿਆਦਾ ਦੁਖੀ ਹੋ ਤੁਸੀਂ।
ਪੁੱਤ ਏਦਾਂ ਹੀ ਆ, ਕੀ ਕਰਨਾ।
ਪੁੱਤ ਛੇੜ ਨਾ ਸਾਨੂੰ, ਬਹੁਤੀਆਂ ਗੱਲਾਂ ਨਾ ਸਾਨੂੰ ਪੁੱਤ ਪੁੱਛ, ਉਹਦਾ ਸਾਨੂੰ ਅੱਡੇ ਤੇ ਲਾਹ ਦੇ।
ਨਹੀਂ ਓਦਾਂ ਤਾਂ ਤੁਸੀਂ ਬਦਨਾਮੀ ਓਦਾਂ ਕਰਨ ਡੇ ਮੁੰਡਿਆਂ ਦੀ, ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਫਿਰ?
ਪੁੱਤ ਅਸੀਂ ਤੇ ਆਉਣਾ ਕਿੰਨੇ, ਸਾਨੂੰ ਕਿੰਨੇ ਪੁੱਛਣਾ?
ਸਾਡੇ ਮਗਰ ਨਹੀਂ ਕਿਸੇ ਨੇ ਆਉਣਾ।
ਅਸੀਂ ਤੇ ਤੇਰੇ ਕੋਲ ਆਪਣਾ ਢਿੱਡ ਫੋਲਣ ਡਏ ਆ। ਅਸੀਂ ਕਿਹ ਕੋ ਢਿੱਡ ਫੋਲੀਏ? ਧੀ ਸਾਡੀ ਕੋਈ ਨਹੀਂ। ਜੇ ਸਾਡੀ ਧੀ ਹੁੰਦੀ, ਅਸੀਂ ਉਹਦੇ ਕੋਲ ਚਲ ਜਾਂਦੇ, ਅਸੀਂ ਉਹਨਾਂ ਦੁੱਖ ਸੁੱਖ ਫੋਲਦੇ।
ਤੇ ਉਦੋਂ ਤੁਸੀਂ ਧੀ ਜੰਮੀ ਨਹੀਂ ਨਾ ਹੋਣੀ, ਮੁੰਡੇ ਮੰਗਦੇ ਹੋਣੇ ਆ।
ਪੁੱਤ, ਇਹ ਤੇ ਰੱਬ ਦੀਆਂ ਦਿੱਤੀਆਂ ਦਾਤਾਂ, ਅਸੀਂ ਕੌਣ ਹੁੰਨੇ ਆ? ਤੇ ਅਸੀਂ ਨਹੀਂ ਕੁਛ ਕਾਸ ਜੋਗੇ ਹੈਗੇ ਪੁੱਤ। ਹਾਂ।
ਨਹੀਂ ਹੁਣ ਤੇ ਜੇ ਤੁਹਾਡੀ ਧੀ ਨਹੀਂ ਹੈਗੀ ਤੇ ਜਾਣਾ ਗੁਰਦਾਰੇ ਕਿਤੇ?
ਹਾਂ ਪੁੱਤ ਹਾਂ, ਓਏ ਤੂੰ ਦਿਲ ਦੀ ਗੱਲ ਸ਼ੇਰਾ ਸਾਡੀ ਸਮਝ ਲਈ ਆ। ਵੇਖ ਲਾ, ਮੁੰਡੇ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਗੁਰਦੁਆਰੇ ਜਾਣਾ। ਚਲੋ ਗੁਰਦੁਆਰੇ ਪੁੱਤ ਸੇਵਾ ਕਰਾਂਗੇ, ਨਾਲੇ ਰੱਬ ਰੱਬ ਕਰ ਲਾਂਗੇ, ਨਾਲੇ ਰੋਟੀ ਖਾ ਲਾਂਗੇ। ਕੀ ਕਰਨਾ ਪੁੱਤ।
ਜਦੋਂ ਬਾਪੂ ਸੇਵਾ ਕਰਨ ਦਾ ਮੌਕਾ ਤਾਂ ਕੀਤੀ ਨਹੀਂ, ਹੁਣ ਕਰਨੀ ਆ।
ਪੁੱਤ, ਉਦੋਂ ਤੇ ਅਸੀਂ ਆਪਣੇ ਧੀਆਂ ਪੁੱਤ ਪਾਲਣ ਦੀ ਉਮਰ ਜਿਹੜੀ ਆ ਬਰਬਾਦ ਕਰਤੀ। ਸਾਨੂੰ ਪਤਾ ਨਹੀਂ ਸੀ ਇੰਨੀ ਗੱਲ ਦਾ। ਇਹ ਆ ਵੀ ਧੀਆਂ ਪੁੱਤਾਂ ਨੇ ਵੀ ਕੋਈ ਮੁੱਲ ਨਹੀਂ ਪਾਇਆ ਤੇ ਨਾ ਸਾਡੇ ਕੋਲ ਗੁਰਦੁਆਰੇ ਸੇਵਾ ਹੀ ਹੋਈ ਆ।
ਚੁੱਪ ਕਰੋ, ਮੇਰੇ ਦਿਲ ਨੂੰ ਕੋ ਬੜਾ ਹੁੰਦਾ ਵਾ।
ਚੱਲ ਫੇਰ ਬਹਿ ਜਾ ਚੁੱਪ ਕਰਕੇ, ਮੈਂ ਹੁਣ ਤਾਰਦਾ ਤੁਹਾਨੂੰ ਗੁਰਦੁਆਰੇ ਜਾ ਕੇ।
ਚੰਗਾ ਪੁੱਤ।
ਆਹੋ।
ਚੰਗਾ ਚੰਗਾ ਪੁੱਤ।
ਤੁਹਾਡਾ ਕਰਦਾ ਇਲਾਜ ਤੁਹਾਡਾ ਘਰ ਖੜਦਾ ਘੁਮਾ ਘਮੂ ਕੇ।
ਚੰਗਾ। ਹਾਂ, ਜਾ ਚੁੱਪ ਕਰ, ਚੁੱਪ ਕਰ।
ਤੁਸੀਂ ਜਿਹੜਾ ਜਲੂਸ ਕੱਢਿਆ ਸਾਡਾ।
ਚੁੱਪ ਕਰਨਾ ਕੀ ਆ, ਗੱਲਾਂ ਨੇ ਮਨ ਹੀ ਹਿਲਾ ਕੇ ਰੱਖ ਦਿੱਤਾ।
ਚੁੱਪ ਕਰ, ਕੋਈ ਨਹੀਂ, ਕੋਈ। ਹਾਂ।
ਇਹ ਕਿੱਡਾ ਖੇਖਣ ਕਰਦੀ ਆ।
ਵੇਖ ਲਾ, ਬਾਬੇ ਨੇ ਵੇਖ ਲਾ, ਇਹ ਘਰੋਂ ਪੈਰ ਪੁੱਟੇ ਤੇ ਬਾਬੇ ਨੇ ਗੱਡੀ ਵੀ ਦੇ ਹੀ ਦਿੱਤੀ ਨਾ।
ਚੱਲ ਢੋ ਲਾ ਕੇ ਲੰਮੇ ਪੈ ਜਾਓ।
ਆ ਪਿਆ ਮੈਂ ਨਾ ਥੱਕ ਗਿਆ, ਜਿੱਦਾਂ ਪੀੜ ਹੀ ਹੋਈ ਜਾਂਦੀ ਆ ਮੇਰੇ।
ਗੱਡੀ ਬੜੀ ਠੰਡੀ ਆ, ਜਿੱਦਾਂ ਹਲਾਰੇ ਜੇ ਆਉਂਦੇ ਨੀਂਦ ਦੇ।
ਉਹਦਾ
ਹਾਂ।
ਢੋ ਲਾ ਲਓ ਤੁਸੀਂ ਵੀ।
ਕੋਈ ਨੀ, ਲੱਗੀ ਆ ਢੋ ਆਵੇ।
ਉਹਦਾ ਜ਼ਬਾਨ ਦੀ ਘਰ ਘਰ ਵੀ ਨੀ ਮੂੰਹ ਪਾਉਂਦੇ ਨੇ, ਜਿੱਦਾਂ ਇਦਾਂ ਨਹੀਂ ਪਾਉਂਦੇ।
ਪੁੱਤ।
ਸਮਰੀਤ, ਬਸ ਤੂੰ CID ਵੇਖੀ ਚੱਲ, ਉਦਾਂ ਹੀ ਬੰਦਾ ਬੜੀ ਟੈਨਸ਼ਨ 'ਚ ਹੁੰਦਾ, ਉਤੋਂ ਤੇਰੀ CID ਵੇਖ ਕੇ ਨਾ ਹੋਰ ਬੰਦਾ ਟੈਨਸ਼ਨ ਵਿੱਚ ਆ ਜਾਂਦਾ ਵਾ।
ਤੇ ਕੀ ਹੋ ਗਿਆ ਏ?
ਮਨਜੋਤ ਨੂੰ ਫੋਨ ਕਰਾਂ।
ਮੈਂ ਦੂਰੋਂ ਵੇਖਣ ਡਈ ਸੀ, ਕਿਹੜਾ ਮੈਂ ਇੱਥੇ ਦਾ ਏਦਾਂ ਫੋਨ ਕਰਕੇ ਵੇਖਣ ਡਈ ਜਿਹੜੀ ਮੇਰੀ ਅੱਖਾਂ ਖਰਾਬ ਹੋਣੀਆਂ।
ਪਰ ਜੇ ਮੈਂ ਮਨਜੋਤ ਨੂੰ ਫੋਨ ਕੀਤਾ ਨਾ, ਉਹਨੇ ਕਹਿਣਾ ਅੱਗੇ ਮੇਰੀ ਦਾੜ ਪੀਣ ਨੇ ਜਾਨ ਕੱਢੀ ਆ, ਉੱਤੋਂ ਤੂੰ ਮੈਨੂੰ ਵੱਖਰਾ ਸਤਾ ਦੇ ਦੇ। ਕੀ ਪਤਾ ਉਹਦੀ ਦਾੜ ਦੇ ਵਿੱਚ ਮਸ਼ੀਨ ਹੀ ਨਹੀਂ ਲਾਈ ਤੇ ਉਹਨੇ ਤੇ ਫੋਨ 'ਚ ਚਲ ਗਿਆ, ਉਹਨੇ ਮੈਨੂੰ ਬਹੁਤ ਹੀ ਕੜਵਾਉਣੀ ਆ। ਸਮਰੀਤ, ਗੱਲ ਸੁਣ।
ਹਾਂਜੀ।
ਤੇਰੀ ਦਾਦੀ ਅੰਮਾ ਨੇ ਕੁਝ ਦੱਸਿਆ ਵਾ ਤੈਨੂੰ? ਜਾਣਾ ਸੀਗਾ ਕਿਤੇ ਉਹਨੇ?
ਨਹੀਂ। ਨਹੀਂ, ਮੈਨੂੰ ਤਾਂ ਦੱਸਿਆ ਨਹੀਂ।
ਹੈਂ?
ਨਹੀਂ ਦੱਸਿਆ ਮੈਨੂੰ। ਮੰਮਾ ਨਾਲ ਤੁਸੀਂ ਆਪਣੀ ਦਾਦੀ ਅੰਮਾ ਨਾਲ ਪਿਆਰ ਨਾਲ ਬੋਲਿਆ ਕਰੋ। ਹਾਂ, ਉਹ ਰਾਤੀ ਵੀ ਰੋਂਦੇ ਰਹੇ ਸੀ ਕਿਤੇ, ਹੁਣ ਸਵੇਰੇ ਵੀ ਰੋਣ ਡੇ ਸੀਗੇ। ਮੈਨੂੰ ਕਹਾਣੀ ਸੁਣਾਉਂਦੇ ਸੁਣਾਉਂਦੇ ਵੀ ਰੋਈ ਜਾਂਦੇ ਸੀ ਉਹ।
ਹਾਂ, ਤੇ ਫੇਰ ਕੀ ਆ? ਮਾਵਾਂ ਧੀਆਂ ਵਾਂਗੂ ਮੈਂ ਉਹਨੂੰ ਜੇ ਮਾੜਾ ਮੋਟਾ ਬੋਲ ਵੀ ਲੈਨੀ ਆ ਤੇ ਫੇਰ ਕੀ ਹੋ ਜਾਂਦਾ ਵਾ? ਹੁਣ ਤੂੰ ਵੀ ਤੇ ਮੇਰੇ ਅੱਗੇ ਵੇਰ ਹੀ ਪੈਣੀ ਆ ਜਦੋਂ ਦਾਦੀ ਮੈਨੂੰ ਤੈਨੂੰ ਮੱਤਾਂ ਦਿੰਦੀ ਆ ਪੁੱਠੀਆਂ।
ਉਹ ਪੁੱਠੀਆਂ ਮੱਤਾਂ ਥੋੜ੍ਹਾ ਨਾ ਦਿੰਦੇ, ਉਹ ਜੋ ਓਦਾਂ ਹੀ ਸਮਝਾਉਣ ਡੇ ਕਿ ਇੰਨੇ ਪੈਸੇ ਨਹੀਂ ਖਰਚੀਦੇ।
ਕੀ ਕਹਿੰਦੇ ਸੀ ਤੈਨੂੰ?
ਹਾਂ, ਕਿ ਇੰਨੇ ਪੈਸੇ ਨਹੀਂ ਖਰਚੀਦੇ ਹੁੰਦੇ।
ਰਾਤ ਨੂੰ ਕੀ ਕਹਿੰਦੇ ਸੀਗੇ ਤੈਨੂੰ?
ਰਾਤੀ ਤਾਂ ਕਹਾਣੀਆਂ ਸੁਣਾਉਣ ਡੇ ਸੀਗੇ ਤੇ ਉਦੋਂ ਵੀ ਰੋਈ ਜਾਂਦੇ ਸੀਗੇ।
ਕਹਾਣੀ ਕਿਹੜੀ ਸੁਣਾਈ ਸੀ?
ਰਾਜਾ ਰਾਣੀ ਵਾਲੀ।
ਇੱਕ ਤਾਂ ਰਾਜਾ ਰਾਣੀ ਨਹੀਂ ਮੁੱਕਦੀ ਇਹਦੀ। ਹਾਏ, ਹੁਣ ਕੀ ਕਰੀਏ? ਹੁਣ ਜਾਣ ਬਾਰੇ ਦੱਸਿਆ ਕੁਛ?
ਹਾਏ ਰੱਬਾ, ਕੀ ਕਰਾਂ ਮੈਂ, ਫੋਨ ਵੀ ਨਹੀਂ ਕਰ ਸਕਦੀ। ਏਦਾਂ ਕਰ, ਤੂੰ ਨਾ ਪਾਪਾ ਨੂੰ ਫੋਨ ਕਰਕੇ ਪੁੱਛ ਵੀ ਕਿੱਥੇ ਆ, ਪਰ ਮੇਰਾ ਨਾ ਨਾਂ ਆਵੇ ਵਿੱਚ।
ਹਾਂ। ਹਾਂ। ਹਾਂ, ਜੇ ਪਾਪਾ ਤੁਹਾਨੂੰ ਗੁੱਸੇ ਹੋ ਗਏ, ਮੈਨੂੰ ਨਾ ਗੁੱਸੇ ਹੋ ਗਏ।
ਆਪ ਤੈਨੂੰ ਬੜਾ ਪਤਾ ਵਾ ਗੁੱਸੇ ਹੋਣ ਦਾ।
ਘਰ ਵੱਲ ਨੂੰ ਮੋੜ ਲਈ, ਇਹ ਸੌਂ ਗਏ ਆ। ਇਹਨਾਂ ਨੇ ਮੈਂ ਕੱਢਦਾ ਤਰੋ ਜਾ ਕੇ ਘਰ ਜਾ ਕੇ ਤੇ ਸਾਰੇ ਕਰਦਾ ਇਕੱਠੇ, ਜਿਹੜਾ ਇਹਨਾਂ ਪਾਇਆ ਪਖੰਡ। ਇਹਦੇ ਕਰਨ ਦੇ ਸਾਡੀ ਥੂ ਥੂ। ਇਹਦੇ ਮੈਂ ਟੱਕਰ ਪਿਆ, ਜੇ ਹੋਰ ਕੋਈ ਟੱਕਰ ਪੈਂਦਾ ਮੇਰਾ ਰਿਸ਼ਤੇਦਾਰ ਕੋਈ ਸਾਕ ਸੰਬੰਧੀ, ਇਹਨਾਂ ਦਾ ਜਲੂਸ ਕੱਢ ਦੇਣਾ ਸੀ। ਇਹ ਕਿੱਦਾਂ ਸੌਂ ਗਏ, ਇਹਦਾ ਭੂਆ ਕੋ ਆਏ ਹੁੰਦੇ ਆ ਇਹ। 2 ਮਿੰਟ ਜ਼ਬਾਨ ਮੂੰਹ ਹੀ ਨਹੀਂ ਪਾਈ ਇਹਨਾਂ। ਚੱਲ ਮੈਂ ਘਰ ਫੋਨ ਕਰਦਾ ਵਾਂ ਤੇ Manpreet ਕਹਿੰਦਾ ਗੇਟ 'ਚ ਸਾਰੇ ਇਕੱਠੇ ਕਰ ਲਾ, ਇਹਨਾਂ ਨੇ ਜਾਂਦੇ ਹੀ ਲਾਫਾ ਕਰਦੇ ਆ।
ਮੈਂ ਕਰਨ ਨੂੰ ਤੇ ਕਰ ਲੂੰ, ਪਰ ਜੇ ਮੈਨੂੰ ਗੁੱਸੇ ਹੋਏ ਫਿਰ ਮੈਂ ਤੁਹਾਡਾ ਨਾਮ ਲਾ ਦੇਣਾ ਜੋ ਘਰ ਆਏ ਤੇ।
ਆ ਹੀ ਗਿਆ ਵਾ ਫੋਨ, ਹੁਣ ਚੁੱਕਾਂ ਮੈਂ?
ਚੁੱਕੋ।
ਏਦਾਂ ਕਰ, ਤੂੰ ਚੁੱਕ ਲਾ ਤੇ ਮੈਂ ਹੀ ਚੁੱਕਦੀ ਆ, ਕੀ ਕਰਨਾ।
ਹੈਲੋ।
ਹਾਂਜੀ, ਪੁੱਟੀ ਗਈ ਜੇ ਦਾੜ?
ਉਹ ਬਾਹਰ ਤੇ ਪੁੱਟੀ ਗਈ, ਇਹਨਾਂ ਨੂੰ ਕੋ ਆਖਿਆ ਮਾਈ ਬੁੜੇ ਨੂੰ?
ਕਰਦਾ ਲੱਗਦਾ। ਮੈਂ ਤੇ ਕੁਛ ਵੀ ਨਹੀਂ ਆਖਿਆ ਮਨਜੋਤ ਇਹਨਾਂ ਨੂੰ।
ਇਹਨਾਂ ਦੇ ਯਾਰ ਆਹ ਘਰੋਂ ਚਲ ਗਏ ਆ ਤੇ ਰੱਬ ਸਭੀ ਮੈਂ ਟੱਕਰ ਪਏ ਇਹਨਾਂ ਨੂੰ।
ਹਾਏ, ਟੱਕਰ ਪਏ ਆ?
ਆਹੋ ਭਾਈ, ਇਹਨਾਂ ਮੈਨੂੰ ਪਛਾਣਿਆ ਨਹੀਂ ਹੈਗਾ।
ਹਾਏ ਮਨਜੋਤ, ਮੈਂ ਤੇ ਰਘਬੀਰ ਭਾਜੀ ਨੇ ਸਾਰੀ ਨਹਿਰ ਛਾਣ ਮਾਰੀ ਓ, ਸਾਰਾ ਕੁਛ ਕੀਤਾ ਈ ਓ, ਤੇ ਅਸੀਂ ਹੁਣ ਆਏ ਓ ਥੱਕ ਹਾਰ ਕੇ ਘਰ। ਤੇ ਚੱਲ ਸ਼ੁਕਰ ਵਾ ਕਿਤੇ। ਲੈ ਇਹਦੇ ਨਾਲੋਂ ਚੰਗਾ ਤੇ ਮੈਂ ਤੈਨੂੰ ਪਹਿਲਾਂ ਹੀ ਫੋਨ ਕਰ ਲੈਂਦੀ। ਮੈਂ ਤੇ ਡਰੀ ਜਾਣ ਡਈ ਵੀ ਤੁਸੀਂ ਮੈਨੂੰ ਗੁੱਸੇ ਹੋਣਾ ਵਾ।
ਗੁੱਸੇ ਹੀ ਹੋਣਾ, ਮੇਰੇ ਕੋਲ ਤੇ ਕੋਈ ਨਹੀਂ ਜਾਣ ਡਿਆ ਤੇ ਮੈਂ ਤੇ ਮੂੰਹ ਤੇ ਰੁਮਾਲ ਬੱਧਾ ਸੀ, ਦਾੜ ਪਟਾਈ।
ਹਾਂ।
ਤੇ ਗੱਡੀ ਮੇਰੀ ਨੂੰ ਹੱਥ ਦਿੱਤਾ ਤੇ ਮੁੜ ਕੇ ਕਹਿੰਦੇ ਆਪਾਂ ਕਿੱਥੇ ਜਾਣਾ? ਮੈਂ ਕਿਹਾ ਮੈਂ ਇੱਥੇ ਜਾਣਾ ਵਾ।
ਹਾਂ।
ਕਹਿੰਦੇ ਸਾਨੂੰ ਗਾਂਹ ਛੱਡਦੀ। ਮੈਂ ਕਿੱਥੇ ਜਾਣਾ ਵਾ, ਕੌਣ ਵਾ?
ਹਾਂ।
ਕਹਿੰਦਾ ਮੇਰੇ ਨੌ ਪੁੱਤ ਬੜੇ ਤੰਗ ਕਰਦੇ ਆ, ਅਸੀਂ ਗੁਰਦੁਆਰੇ ਚੱਲੇ ਆ, ਸਾਨੂੰ ਗੁਰਦੁਆਰੇ ਤਾਰ ਦੇ।
ਨਹੀਂ, ਇਹਨਾਂ ਨੂੰ ਇਹ ਨਹੀਂ ਪਤਾ ਵੀ ਗੁਰਦੁਆਰੇ ਜਾ ਕੇ ਵੀ ਕੰਮ ਕਰਾਂਗੇ ਤੇ ਤਾਂ ਹੀ ਰੋਟੀ ਮਿਲਦੀ ਆ। ਏਦਾਂ ਤੇ ਫਿਰ ਸਾਰੇ ਗੁਰਦੁਆਰੇ ਏਦਾਂ ਹੀ ਭਰ ਜਾਣ ਮਾਈ ਬੁੱਢਿਆਂ ਦੇ ਨਾਲ ਤੇ ਘਰੋਂ ਦੁਖੀਆਂ ਦੇ ਨਾਲ ਹੀ। ਗੁਰਦੁਆਰੇ ਕੋਈ ਜਾਂਦਾ ਵਾ।
ਆਹੋ, ਗੁਰਦੁਆਰੇ ਦਾ ਇੱਕ ਦੂਜੇ ਦੀ ਮਿਲਣ ਨਹੀਂ, ਮੁੜ ਕੇ ਤੇ ਕਿੱਥੋਂ ਮਿਲਣੀ ਉਹਨਾਂ।
ਆਹੋ, ਵੀ ਗੁਰਦੁਆਰੇ ਜਾਂਦਾ ਵਾ ਕੋਈ ਸ਼ਰਧਾ ਲਈ, ਕੋਈ ਮਨ ਦੁਖੀ ਹੋਵੇ ਤੇ ਫੇਰ ਜਾ ਕੇ ਗੁਰੂ ਅੱਗੇ ਰੋਂਦਾ ਵਾ ਕੋਈ।
ਚੱਲ ਹੁਣ ਜਿਹੜੇ ਗੱਡੀ 'ਚ ਮਗਰ ਬੈਠੇ ਆ ਤੇ ਸੌਂ, ਗੱਡੀ 'ਚ ਮਗਰ ਬੈਠੇ ਆ ਤੇ ਮੈਂ ਉੱਤੋਂ ਦੀ ਘੁਮਾ ਘਮੂ ਕੇ ਨਾ ਇਹਨਾਂ ਨੂੰ ਘਰ ਲਿਆਉਣ ਲੱਗਾ ਵਾਂ।
ਹਾਂ। ਅੱਛਾ।
ਇਹਨਾਂ ਨੂੰ ਮੈਂ ਨੀ ਦੱਸਿਆ ਕਿ ਮੈਂ ਵਾਂ।
ਹਾਂ।
ਤੇ ਇਹਨਾਂ ਨੂੰ ਤੂੰ ਵੀਰ ਨੂੰ ਤੇ ਭਾਬੀ ਨੂੰ ਗੇਟ ਗਾੜੀ ਇਕੱਠੇ ਕਰ ਤੇ ਇਹਨਾਂ ਆਉਂਦਿਆਂ ਕਲਾਸ ਲਵਾਈ ਇਹਨਾਂ ਦੀ।
ਵੇਖ ਲਾ, ਇਹਨਾਂ ਦੇ ਮੱਤ ਤੇ ਪੜਦਾ ਪਿਆ ਈ ਓ ਮਾਈ ਬੁੱਢੇ ਦੀ ਤੇ।
ਆਹੋ, ਤੇ ਹੁਣ ਮੇਰੀ ਆਵਾਜ਼ ਸੁਣ ਕੇ ਉੱਠ ਨਾ ਜਾਣ, ਮੈਂ ਇਹ ਸੁੱਤੇ ਆ।
ਅੱਛਾ, ਚੱਲ ਠੀਕ ਆ, ਇਹਨਾਂ ਨੂੰ ਨੀਂਦਰਾ ਚੜਿਆ ਵਾ ਕਿਤੇ ਤੇ ਸਾਡੀ ਇੱਥੇ ਜਾਨ ਸੁੱਕਣੇ ਪਈ ਆ।
ਆਹੋ,
ਆ ਲੈਣ ਦੇ ਹੁਣ ਇਹਨਾਂ ਨੂੰ ਘਰ ਤੋਂ।
ਏਸੀ 'ਚ ਬਹਿ ਕੇ ਤੁਰ ਤੁਰ ਕੇ ਥੱਕ ਗਏ ਹੋਣੇ ਆ, ਨੀਂਦ ਆ ਗਈ ਹੋਣੀ ਏਸੀ ਗੱਡੀ 'ਚ।
ਅੱਛਾ।
ਆਹੋ, ਤੇ ਹੁਣ ਭੁੱਖੀ ਸੁੱਤੇ ਹੀ ਉਹ ਤੇ ਇਹਨਾਂ ਨੂੰ ਇਹ ਨੀ ਪਤਾ ਕਿ ਮੇਰੇ ਮਗਰ ਹੀ ਬੈਠੇ ਆ ਗੱਡੀ 'ਚ।
ਅੱਛਾ, ਠੀਕ ਆ।
ਹਾਂ, ਤੇ ਮੈਂ ਘਰ ਨੂੰ ਲਿਆਉਣ ਲੱਗਾ, ਗੇਟ ਇਕੱਠੇ ਕਰ ਲਾ।
ਚਲੋ ਠੀਕ ਆ। ਰਘਬੀਰ ਭਾਜੀ ਦਾ ਵਿੱਚੇ ਫੋਨ ਆਈ ਜਾਣ ਡਿਆ ਵਾ, ਮੈਂ ਫਿਰ ਜਾ ਕੇ ਦੱਸਾਂ ਉਹਨਾਂ ਨੂੰ।
ਆਹੋ, ਆਹੋ, ਗੇਟ ਗਾੜੀ ਇਕੱਠੇ ਕਰ ਲਾ, ਪਹੁੰਚ ਨਹੀਂ ਵਾਲਾ ਬਸ।
ਅੱਛਾ, ਪਹੁੰਚਣ ਵਾਲੇ, ਚੱਲ ਠੀਕ ਆ ਫਿਰ।
ਚੰਗਾ।
ਚੰਗਾ।
ਕਿਆ?
ਕੁਛ ਨਹੀਂ ਆਇਆ ਪੁੱਤ।
ਅੱਛਾ।
ਘੁੰਮਣ ਗਏ ਸੀ, ਪਿਕਨਿਕ ਮਨਾਉਣ, ਹੋ ਗਿਆ ਪੂਰਾ ਉਹਨਾਂ ਦਾ।
ਓਏ।
ਫੋਨ ਕਰਨ ਡੇ?
ਓਏ ਆਹੋ।
ਹਾਂ।
ਉਹ ਤਾਂ ਮੈਂ ਨਹਿਰ ਸਾਰੀ ਵੇਖਿਆ, ਮੈਨੂੰ ਨਹੀਂ ਉਹ ਕਿਤੇ ਵੀ ਲੱਭੇ।
ਉਹ ਲੱਭ ਗਏ ਆ ਮਨਜੋਤ ਨੂੰ।
ਚੱਲ ਸ਼ੁਕਰ ਆ। ਕਿੱਥੇ ਸੀ?
ਹਾਂ, ਪਤਾ ਨਹੀਂ ਕਿੱਥੇ ਹੀ, ਉਹਦੇ ਆ ਕੇ ਦੱਸਣਗੇ। ਤੇ ਕਹਿੰਦੇ ਰਾਹ ਦੇ ਵਿੱਚ ਹੀ ਤੇ ਬੜੀ ਬਦਨਾਮੀ ਕਰਨ ਡਈ।
ਅੱਛਾ।
ਤੇ ਗੁਰਦੁਆਰੇ ਜਾ ਕੇ ਜੀ ਅਸੀਂ ਰਹਿਣਾ ਵਾ।
ਉਹ ਨਹੀਂ ਹਾਲ।
ਤੇ ਮਨਜੋਤ ਕਹਿੰਦੇ ਗੇਟ ਖੋਲ ਕੇ ਰੱਖੋ ਤੇ ਸੱਦ ਲਓ ਸਾਰਾ ਟੱਬਰ ਤੇ ਇਹਨਾਂ ਦੀ ਗੇਟ 'ਚ ਹੀ ਝਾੜ ਕਰਦੇ ਆ।
ਖੋਲੀਏ ਫਿਰ ਗੇਟ?
ਆਹੋ, ਮੈਂ ਖੋਲ ਲੈਨੀ ਆ, ਤੁਸੀਂ ਆਵਾਜ਼ ਮਾਰ ਲਓ, ਦੀਦੀ ਨੇ ਫੇਰ ਮੇਰੇ ਦੁਆਲੇ ਪੁੱਠੀ ਹੋ ਜਾਣਾ।
ਬਲਜੀਤ ਮਾਰਾਂ ਆਵਾਜ਼।
ਆਓ ਭਗਤ ਕਰਦੇ ਆ ਉਹਨਾਂ ਦੀ। ਅਜੇ ਤੱਕ ਤੇ ਆਈ ਨਹੀਂ।
ਚਲ ਆ ਜਾਂਦੇ, ਆਉਂਦੇ ਹੋਣੇ ਹੈਗੇ।
ਤੇ ਕੀ ਕਰਨਾ ਆ ਕੇ?
ਆਹੋ।
ਉਹਨਾਂ ਦੀ ਆਰਤੀ ਕਰਨੀ ਆ?
ਲੈ ਦੱਸ।
ਆਹੋ।
ਤੂੰ ਕੋਈ ਚੱਜ ਦੀ ਵੀ ਗੱਲ ਕਰ ਲਿਆ ਕਰ, ਕਿਤਰਾ
ਆਹੋ।
ਤੇ ਚੱਜ ਦੇ ਕੰਮ ਤੇ ਤੁਹਾਡਾ ਮਾਂ ਪਿਓ ਨੀ ਕਰਦਾ।
ਲੜਨ।
ਇੱਥੇ ਖਲਾਰਾ ਸਵੇਰ ਦਾ ਸ਼ੀਸ਼ੋ ਪੰਚ ਪਾਇਆ ਹੋਇਆ, ਕਿਤੇ ਖਾਣ ਨੂੰ ਖਾਣ ਨੀ ਤੇ ਪੀਣ ਨੂੰ ਪੀਣ ਨੀ ਹੈਗਾ।
ਤੇ ਕੀਤਾ ਉਹਨੇ, ਤੂੰ ਸਾਡੇ ਦੁਆਲੇ ਹੋਈ ਜਾਨੀ ਆ।
ਉਦੋਂ
ਆਪ ਕੀ ਕੀਤਾ ਈ ਆ? ਆਪ ਦੇ ਅੰਦਰ ਬਹਿ ਕੇ ਚਾਹ ਪੀਤੀ ਆ ਮਜੇ ਨਾਲ, ਮੇਰੀ ਵੇਹ ਧਰੀ ਪਈ ਓਦਾਂ ਹੀ ਪਤੀਲੇ ਦੇ ਵਿੱਚ।
ਉਹ ਚਲੋ ਵੇਖੋ ਹੁਣ।
ਤੁਹਾਨੂੰ ਫਿਰ ਜ਼ਿਆਦਾ ਫਿਕਰ ਹੋਊਗਾ, ਨਾਲੇ ਤੁਸੀਂ ਜ਼ਿਆਦੀਆਂ ਜਾਇਦਾਦਾਂ ਲੈਣੀਆਂ ਹੋਣਗੀਆਂ ਕਿ ਫਿਰ ਆਹੋ ਅੰਦਰ ਕੰਨਾਂ 'ਚ ਫੂਕਾਂ ਮਾਰੀਆਂ ਹੋਣਗੀਆਂ।
ਹੂੰ।
ਆਹ ਵੇ ਆ ਗਈ ਗੱਡੀ।
ਆਹੋ ਕੇ ਲੈ ਆ ਵੇਖ ਲਓ, ਹੁਣ ਇਹ ਵੱਖਰੀ ਲੜਾਈ ਪਾਉਣ ਡੇ ਜੇ।
ਕੀ ਆਂਦੀ ਹੁਣੇ?
ਅਏ ਜਾਇਦਾਦਾਂ ਤੁਸੀਂ ਵੱਖਰੀਆਂ ਲੈਣੀਆਂ ਨੀ, ਕੰਨ ਚ ਫੂਕਾਂ ਮਾਰੀਆਂ ਹੋਣੀਆਂ ਵਾ।
ਤਾਂ ਹੀ ਤਾਂ ਇੰਨਾ ਫਿਕਰ ਲੱਗਾ ਵਾ।
ਉਹ ਚੁੱਪ ਕਰ ਜਾ।
ਆਹੋ,
ਆਹੋ।
ਜਾਇਦਾਦਾਂ ਵੰਡਤੀਆਂ ਉਹਨਾਂ ਨੇ, ਬਾਰ-ਬਾਰ ਨਹੀਂ ਮਿਲਣਾ ਕੱਖ ਵੀ।
ਜੇ ਨਹੀਂ ਲਾ ਕੇ ਖਲਾਉਂਦੇ ਨਾ ਤੇ ਮੈਂ ਇੱਧਰ ਨੂੰ ਚਲ ਜਾਨੀ ਆ। ਆਹ
ਉਹ ਖਲੋ ਜਾ ਹੁਣ, ਆ ਲੈ ਆ ਗਏ ਆ ਉਹ ਵੀ।
ਇਹਨੂੰ ਕੋ ਚੁੱਪ ਕਰਕੇ ਖਲੋਤੀ ਰਹਿ ਫਿਰ।
ਤੈਨੂੰ ਕੋ ਜ਼ਿਆਦਾ ਮਿਰਚਾਂ ਲੈਣੀਆਂ, ਇੱਥੇ ਆਣ ਕੇ ਖਲੋ।
ਹੂੰ।
ਤੈਨੂੰ ਜ਼ਿਆਦਾ ਵਾ ਨਾ, ਨਾਲ ਨਵਾਂ ਸੂਟ ਪਾ ਕੇ ਖਲੋਤੀ, ਆ ਜਾ ਇੱਥੇ ਗਾੜੀ।
ਹੂੰ।
ਨਵੇਂ ਸੂਟ ਵੀ ਖਰਾਬ ਹੀ ਹੋਣੇ ਆ।
ਆਹੋ, ਖਰਾਬ ਹੋਣੇ ਆ।
ਆਹੋ, ਨਵੇਂ ਸੂਟ ਬੜੇ ਦਿਖਦੇ ਆ।
ਕੀ ਪਤਾ ਅੰਦਰ ਖਾਤੇ ਮਾਈ ਨੇ ਪੈਸੇ ਨਹੀਂ ਦੇ ਛੱਡੇ ਵੰਨ ਸਵੰਨੇ ਸੂਟ ਬਣਾਉਣੇ।
ਆਹੋ, ਬਹੁਤ ਮਾਈ ਦੀ ਤੇ ਮੈਂ ਕਹਿੰਦੀ ਪੈਨਸ਼ਨ ਲੱਗੀ 40,000 ਰੁਪਈਆ ਮਹੀਨੇ ਦੀ।
ਆਉਂਦੀ ਆ 1500, ਉਹ ਵੀ ਕਿਹੜੇ ਤੂੰ ਉਹਦੀ ਜੇਬ 'ਚ ਪੈਣ ਦਿੰਨੀ ਆ।
ਤੇ ਤੁਹਾਡੇ ਵੱਲ ਨੀ ਬੁੱਢੇ ਦੀ ਆਉਂਦੀ?
ਆਹੋ, ਉਹਦਾ ਤਾਂ ਦਵਾਈ ਦਾਰੂ ਨੀ ਪੂਰਾ ਹੁੰਦਾ।
ਬਰਾਬਰ ਦਾ ਵਾ, ਮੈਂ ਤੇ ਕਹਿੰਨੀ ਅਜੇ ਦੋਵੇਂ ਜੀ ਹੈਗੇ ਆ।
ਉਹ ਨਾ ਲੜੋ, ਨਾ ਲੜੋ, ਨਾ ਤਮਾਸ਼ਾ ਲਾਓ। ਆਂਢ ਗੁਆਂਢ ਵੇਖੂ ਕੀ ਆਖੂਗਾ। ਅੰਦਰ ਜਾ ਕੇ ਭਾਵੇਂ ਜੁੰਡੇ ਜੁੰਡੀ ਹੋ ਜਾ, ਨਹੀਂ ਤੁਹਾਨੂੰ ਚੌ ਆਉਂਦਾ ਤੇ।
ਸਾਰੀ ਦਿਹਾੜੀ ਖਾਊਂ ਖਾਊਂ ਕਰਦਾ ਰਹਿੰਦਾ।
ਆਹੋ, ਸਾਡੀ ਹਾਏ ਹਾਏ ਕਰਦੀ ਰਹਿੰਦੀ ਆ।
ਕੀ ਕਰਨ ਨੂੰ ਖਿਲਾ ਰਿਹਾ ਈ? ਉਹ ਘੰਟਾ ਹੋ ਗਿਆ ਵਾ।
ਮੈਨੂੰ ਕੀ ਪਤਾ ਵਾ, ਆਉਂਦਾ ਵਾ ਤੇ ਆ ਹੀ ਗਿਆ ਈ ਓ। ਹੁਣ ਪਤਾ ਲੱਗ ਜਾਂਦਾ ਵਾ ਕੀ ਗੱਲ।
ਹਾਏ ਨੀ, ਉਹ ਮਾਈ ਬੁੱਢਾ ਮਰ ਹੀ ਲੱਗਦਾ।
ਹਾਏ, ਲੱਗਦਾ ਹੀ ਆ ਹੁਣ। ਮੈਂ ਤੇ ਕਿਹਾ ਸੀਗਾ, ਮੈਂ ਤੇ ਕਿਹਾ ਸੀ ਖਰਚਾ ਨਾ ਹੀ ਪਊ, ਪਰ ਪੈ ਗਿਆ।
ਹਾਏ, ਪਏ ਤੇ ਇਤਨਾ ਹੀ ਆ।
ਮਰੇ ਨਹੀਂ ਆ, ਵੇਖੋ ਇਹਨਾਂ ਦੀ ਕਰਤੂਤਾਂ।
ਕੀ ਹੋਇਆ ਕੀ ਆ?
ਹਾਏ, ਲੱਗਣ ਤੇ ਏਦਾਂ ਹੀ ਡਿਆ ਮੰਜੇ ਤੇ।
ਓ ਬਜ਼ੁਰਗੋ,
ਆਹੇ, ਇਹ ਕਿੱਥੇ ਗਏ ਸੀ?
ਆ ਜਾਓ ਮਹਾਰਾਜ, ਬਾਹਰ ਆ ਜਾਓ।
ਇਹ ਨਾ ਗੱਡੀ ਪਛਾਣਦੇ ਨਾ ਮੈਨੂੰ ਪਛਾਣਿਆ ਵਾ।
ਤੇ ਪਛਾਣਨਾ ਕਿੱਥੋਂ ਸੀ,
ਕਿੱਥੇ ਹੈ ਇਹ?
ਇਹ ਕਹਿੰਦੇ ਸਾਨੂੰ ਗੁਰਦੁਆਰੇ ਛੱਡਿਆ।
ਨਿਗਾਹ ਤੇ ਕਮਜ਼ੋਰ ਹੋਈ ਆ।
ਆਹੋ, ਤੇ ਇੱਥੇ ਦੀਦੀ ਮੇਰੇ ਨਾਲ ਲੜ ਲੜ ਮਰ ਚੱਲੀ ਏ। ਨਹੀਂ ਨਹੀਂ ਨਹੀਂ, ਸਾਡਾ ਇੱਥੇ ਕਲੇਸ਼ ਹੋਇਆ ਪੂਰਾ।
ਅਸੀਂ ਕੋਈ ਥਾਂ ਨਹੀਂ ਛੱਡਿਆ ਤੇ ਫੋਲਣ ਵਾਲਾ।
ਇਹਨਾਂ ਉਹ ਬਦਨਾਮੀ ਕੀਤੀ ਸਾਡੀ, ਕੋਈ ਹਿਸਾਬ ਹੀ ਨਹੀਂ।
ਥੋੜੀ ਬਹੁਤੀ ਬਾਪੂ ਅਕਲ ਕਰਿਆ ਕਰ।
ਉਹ ਮੈਂ ਹੀ
ਹਾਏ ਹਾਏ,
ਕਿਹੜੀ ਤੇਰੀ ਸੇਵਾ ਨਹੀਂ ਹੁੰਦੀ ਤੇ ਕਿਹੜੀ ਤੂੰ
ਉੱਥੇ ਆ, ਮੈਂ ਹੀ ਗੱਡੀ ਵਾਲਾ।
ਉਹ ਵੇ ਸਾਡੇ ਵਾਲੀ ਉਧਰ ਵੇਖ ਲੈ, ਬਹਿ ਬਹਿ ਕੇ ਨਿਕਲ ਗਈ ਉਧਰ ਨੂੰ।
ਉਧਰ ਵੇਖ ਲੈ ਬਹਿ ਬਹਿ ਕੇ ਨਿਕਲ।
ਆ ਵੇਖ ਲਾ,
ਆਹੋ।
ਹੁਣ ਇਹਨੂੰ ਘਰ ਦਾ ਰਾਹ ਜ਼ਿਆਦਾ ਆ ਗਿਆ ਵਾ।
ਨਾ ਹੂੰ ਤੇ ਨਾ ਹਾਂ।
ਹੁਣ ਸ਼ਰਮਿੰਦੇ ਹੀ ਹੋ।
ਤੈਨੂੰ ਕਿੱਥੇ ਲੱਭੇ ਇਹ?
ਇਹ ਇੱਥੇ ਪੁਲ ਤੇ ਖਲੋਤੇ ਸੀ, ਕਹਿੰਦੇ ਅਸੀਂ ਘਰੋਂ ਨਿਕਲ ਆਏ ਆ, ਨਹੁੰ ਪੁੱਤ ਬੜੇ ਤੰਗ ਕਰਦੇ ਆ।
ਅੱਛਾ,
ਹਾਏ, ਉਹ ਬਗਾਨਾ ਬੰਦਾ ਸਮਝ ਕੇ ਤੇ ਤੈਨੂੰ ਸਾਰਾ ਕੁਝ ਦੱਸਤਾ ਹੋਣਾ ਵਾ।
ਤੇ ਹੋਰ
ਹਾਏ, ਤੇ ਜੇ ਹੋਰ ਕੋਈ ਹੁੰਦਾ ਤੇ ਪਾਤੀ ਨਾ ਸਿਰ ਤੇ ਸਵਾਹ।
ਮੈਂ ਤੇ ਦੜ ਪਟਾ ਕੇ ਆਇਆ ਤੇ ਮੈਂ ਮੂੰਹ ਬੱਧਾ ਸੀ, ਇਹਨਾਂ ਪਛਾਣਿਆ ਨਹੀਂ ਮੈਨੂੰ।
ਤੇ ਮੈਂ ਦੀਦੀ ਨੂੰ ਕਹੀ ਜਾਵਾਂ ਵੀ ਮਾਤਾ ਘਰ ਹੈ ਨੀ, ਤੇ ਉਹ ਮੇਰੇ ਨਾਲ ਲੜੀ ਜਾਵੇ। ਮੈਂ ਕਾਹਤੋਂ ਮੈਂ ਸਾਂਭਣ ਦਾ ਠੇਕਾ ਲਿਆ ਵਾ? ਉਹ ਜੇ ਕਈ ਕੁਛ ਬੋਲੀ ਮੈਨੂੰ।
ਆਏ ਕੋਈ ਥਾਂ ਨਹੀਂ ਛੱਡਿਆ ਇੱਥੇ ਫੋਲਣ ਵਾਲਾ।
ਤੇ ਬੋਲਣਾ ਨਹੀਂ ਸੀ। ਹੁਣ ਮੈਨੂੰ ਕੀ ਪਤਾ ਇਹ ਕੀ ਕਰਦੇ ਫਿਰਦੇ ਆ। ਵੇਖ ਲਾ ਆਪਣੇ ਬਾਪੂ ਦੀਆਂ ਕਰਤੂਤਾਂ ਆ, ਸਭ ਕੋ ਪੱਕੀਆਂ ਪਕਾਈਆਂ ਦਿੰਨੇ ਆ ਨਾ। ਹਜੇ ਤੁਸੀਂ ਮੈਨੂੰ ਉਧਰ ਪੈਣ ਡਏ ਸੀ, ਤੂੰ ਆਹ ਕਰਦੀ ਆ, ਜੇ ਕਰਦੀ ਆ, ਤਾਂ ਵੇਖ ਲਾ ਆ ਕੀ ਉਮਰ ਵਾ ਇਹਦੀ, ਏਦਾਂ ਜਾਣ ਦੀ ਘਰੋਂ ਭਲਾ ਜਲੂਸ ਕਢਾਉਂਦੇ ਕਿ ਨਹੀਂ?
ਅਸੀਂ ਕਮਾਈ ਕੀਤੀ, ਅਸੀਂ ਆਹ ਕੀਤਾ, ਅਸੀਂ ਆਹ ਬਣਾਇਆ, ਸਾਡੀ ਨਹੁੰਆਂ ਨਹੀਂ ਸਾਂਭਦੀਆਂ, ਸਾਡੇ ਪੁੱਤ ਨਹੀਂ ਸਾਂਭਦੇ।
ਸਾਰੀ ਉਮਰ ਆਹੋ ਹੀ ਟਲ ਤੇ ਚਾੜ ਛੱਡਣਾ ਇਹਨਾਂ ਨੇ।
ਤੇ ਦੱਸ ਹੋਰ ਕਿੱਦਾਂ ਸਾਂਭੇ ਨੂੰ, ਮੋਢਿਆਂ ਤੇ ਚੁੱਕ ਛੱਡੀ, ਹੁਣ ਰੋਟੀ ਪਾਣੀ ਮਿਲਦਾ ਟਾਈਮ ਨਾਲ, ਲੀੜੇ ਕੱਪੜਾ ਮਿਲਦਾ।
ਤੇ ਗੁਰਦੁਆਰੇ ਰੋਟੀ ਮਿਲ ਜੂਗੀ?
ਉਹ ਮਨਜੋਤ, ਸ਼ੁਕਰ ਕਰ ਤੂੰ ਹੀ ਇਹਨਾਂ ਕਿਤੇ ਤੇ ਕਿਤੇ ਨਿਕਲ ਜਾਣਾ ਹੈ ਤੇ ਨਾਲੇ ਇਹਨਾਂ ਲੋਸਮੈਂਟ ਕਰਾ ਦੇਣੀ, ਸਾਡੀਆਂ ਨੂੰਹਾਂ ਨੀ ਸਾਂਭਦੀਆਂ।
ਤੇ ਉਹ ਉਹ ਤੇ ਕਰਨ ਦੇ ਆ।
ਸਾਨੂੰ ਫਿਕਰ ਪਿਆ, ਅਸੀਂ ਤੇ ਨਹਿਰ ਫੋਲ ਕੇ ਆਏ ਦੋਵੇਂ ਜਣੇ।
ਦੀਦੀ ਤੇ ਮੰਨੀ ਨਹੀਂ, ਇਹ ਤੇ ਹਿੱਲੀ ਨਹੀਂ ਇੱਥੇ, ਸਾਡਾ ਤੇ ਜ਼ੋਰ ਹੋ ਗਿਆ, ਪਸੀਨਾ ਨਹੀਂ ਵੇਖਣ ਦੇ।
ਉਹ ਇੰਨਾ ਚੰਗਾ ਸਾਨੂੰ ਕੋਈ ਆਂਢ ਗੁਆਂਢ ਟੱਕਰੇ, ਉਹਨਾਂ ਪੁੱਛਿਆ ਕਿ ਤੁਸੀਂ ਇੱਥੇ ਕੀ ਜੇਠ ਭਰਜਾਈ ਕਰਦੇ ਜੇ, ਨਵਾਂ ਤਾਜ਼ਾ ਲੱਗੇ ਨਾ ਕਰਨ ਸਾਡਾ ਇਹ ਪਿੰਡ 'ਚ।
ਆਹ।
ਤੁਸੀਂ ਨਾ ਇਹਨੂੰ ਬਿਰਧਾਸ਼ਰਮ ਛੱਡ ਆਓ, ਇਹਨੂੰ ਬਿਰਧ ਆਸ਼ਰਮ।
ਮੈਂ ਤਾਂ
ਬਿਰਧ ਆਸ਼ਰਮ ਕੋਈ ਛੱਡਣਾ ਵਾ ਇਹਨੂੰ, ਸੰਗਤ ਲਿਆਓ ਦੋ।
ਨਾ ਇਹਨਾਂ ਨੂੰ ਮਾੜੀਆਂ ਖਵਾਲਣ ਡਏ ਆ, ਮੱਖਣ ਦੇ ਨਾਲ ਥਾਂ ਮੱਖਣ ਪਾ ਕੇ ਦੇਈਦਾ, ਘਿਓ ਦੇ ਥਾਂ ਘਿਓ ਪਾ ਕੇ ਦੇਈਦਾ। ਹੋਰ ਇਹਨਾਂ ਦੀ ਕੀ ਸੇਵਾ ਕਰੀਏ? ਆ ਬਸ ਸਰੀਰ ਨੂੰ ਮਰਨ ਵਾਲਾ ਘਿਓ ਰਹਿ ਗਿਆ ਵਾ।
ਜਾਂ ਤੂੰ ਹੀ ਚੁੱਪ ਕਰ ਜਾ।
ਚੁੱਪ ਨਾ ਮੈਂ ਤਾਂ
ਇੱਕ ਵਾਰੀ ਤੇ ਤਰੋਂ ਨਿਕਲ ਗਿਆ ਇਹਨਾਂ ਨੂੰ ਲੰਮੇ ਪਿਆ ਵੇਖ ਕੇ।
ਐਂ ਕਰਕੇ ਪਏ ਸੀ ਜਿੱਦਾਂ ਮਰੇ ਹੁੰਦੇ ਆ।
ਆਹੋ।
ਕਹਿੰਦੇ ਤੂੰ
ਉਹ ਤੁਹਾਡਾ ਤਾਂ ਵੇਖ ਕੇ ਤਰਾਹ ਹੋਣਾ, ਮੈਨੂੰ ਖਾਲੀ ਮੰਜੀ ਵੇਖ ਕੇ ਤਰਾਹ ਨਿਕਲਿਆ, ਚੱਲ ਕਿੱਥੇ ਗਿਆ ਵਾ।
ਉਹ ਹਜੇ ਬੰਦਾ ਮਰ ਜੇ ਨਾ ਗੱਲ ਹੋਰ ਹੁੰਦੀ, ਅੱਜ ਜਦੋਂ ਏਦਾਂ ਘਰੋਂ ਨਿਕਲ ਜਾਂਦੇ ਤਾਂ ਬਦਨਾਮੀ ਪਤਾ ਕਿੰਨੀ ਹੁੰਦੀ ਆ।
ਹੋਰ।
ਆ ਲੋਕਾਂ ਨੇ ਛਿੱਤਰ ਮਾਰਨੀ ਹੱਡ ਸਿਰ ਦੇ ਵਿੱਚ।
ਹੁਣ ਅਸੀਂ ਇੱਥੇ ਡਏ ਆ ਤੇ ਆਪ ਉਹ ਬੈਠੇ।
ਚਲੋ ਹੁਣ ਆਪੋ ਹੀ ਬੋਲੀ ਜਾਂਦੇ, ਉਹਨਾਂ ਨੂੰ ਸਮਝਾਓ ਕੁਛ।
ਆਹ, ਉਹ ਆਪੋ ਆਪਣੇ ਥਾਂ ਚਲ
ਚਲ ਆ ਪਾਣੀ ਤਾਂ ਨਹੀਂ ਦੇ ਘੁੱਟ ਪੀਏ।
ਹਾਂ।
ਗਈ ਆ।